ਮੈਂ ਹਰਜਿੰਦਰ ਸਿੰਘ ਦੀ ਵਾਇਸ ਬੋਲਦੀ ਆ ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ ਬਠਿੰਡਾ ਤੋਂ ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ ਮੈਂ ਉਹਨਾਂ ਦੀ ਵਾਇਸ ਬੋਲਦੀ ਆ ਮੈਂ ਬਹੁਤ ਦਿਨੋਂ ਤੋਂ ਦੇਖ ਰਹੀ ਆ YouTube ਤੇ ਜਾਂ Facebook ਤੇ ਜੋ ਚੱਲ ਰਹੀ ਆ ਅੱਜ ਅੱਜਕੱਲ ਦੀ ਜੋ ਘਟਨਾ ਚੱਲ ਰਹੀ ਹੈ ਬੜੀ ਹਾਈਲਾਈਟ ਹੋਈ ਜਾ ਰਹੀ ਹੈ ਪਟਿਆਲਾ ਦੀ ਮਿਸਿਸ ਕਰਨਲ ਬਾਠ ਦੀ ਜੋ ਆਪਣੇ ਪਤੀ ਦੇ ਆਪਣੇ ਬੱਚੇ ਦੀ ਕੁਟਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਅਫਨਾ ਤਕਰੀਰ ਬਚਾ ਰਹੀ ਹੈ ਮੈਂ ਮੇਰਾ ਇਹ ਮੈਸੇਜ ਉਹਨਾਂ ਵਾਸਤੇ ਆ ਮਿਸਿਸ ਬਾਠ ਵਾਸਤੇ ਮੈਂ ਉਹਨਾਂ ਨਾਲ ਇਹ ਗੱਲ ਕਰਨਾ ਚਾਹੁੰਦੀ ਹਾਂ ਕਿਉਂਕਿ ਉਹ ਮੇਰੇ ਪਤੀ ਹਰਜਿੰਦਰ ਸਿੰਘ ਦੀ ਮੂੰਹ ਬੋਲੀ ਭੈਣ ਬਣੀ ਸੀਗੀ ਤੇ ਮੈਂ ਅੱਜ ਉਹਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੇਰਾ ਇਹ ਦਰਦ ਜਿਹੜਾ ਤੂੰ ਦੱਸ ਰਹੀ ਹੈ ਕਿ ਬਹੁਤ ਕੁੱਟਮਾਰੋਂ ਇਹ ਤੇਰੇ ਦਾ ਤੇ ਤੂੰ ਇਹ ਦਰਦ ਜੋ ਆਪਣਾ ਅੱਜ ਦਿਖਾ ਰਹੀ ਹੈ ਲੋਕਾਂ ਦੇ ਵਿੱਚ ਇਨਸਾਫ ਦੀ ਲੜਾਈ ਲੜ ਰਹੀ ਆ ਹੱਕ ਦੀ ਲੜਾਈ ਲੜ ਰਹੀ ਆ ਲੋਕਾਂ ਨੂੰ ਇਹ ਦੱਸ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਹੇ ਨੇ ਮੈਂ ਰਿਤੂ ਬਾਣਜੀ ਨੂੰ ਇੱਕ ਗੱਲ ਪੁੱਛਣਾ ਚਾਹਣੀ ਆ ਕਿ ਮੈਡਮ ਤੁਸੀਂ ਅੱਜ ਇਸ ਜੋ ਦਰਦ ਤੁਹਾਡੇ ਅਗੇ ਛਲਗ ਰਿਹਾ ਹੈ ਇਹ ਦਰਦ ਅਸੀਂ ਵੀ ਇਹ ਛਲਿਆ ਸੀਗਾ ਔਰ ਤੁਸੀਂ ਉਸ ਟਾਈਮ ਸਾਡੇ ਇਸ ਦਰਦ ਦੇ ਵਿੱਚ ਪਹੁੰਚੇ ਜ਼ਰੂਰ ਸੀ ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸ ਮਕਸਦ ਨਾਲ ਪਹੁੰਚੇ ਸੀਗੇ ਤੁਹਾਡਾ ਉਸ ਟਾਈਮ ਦਾ ਮੈਨੂੰ ਮਕਸਦ ਕਲੀਅਰ ਕਰੋ ਕਿ ਤੁਸੀਂ ਕਿਸ ਵਾਸਤੇ ਆਏ ਸੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਤੁਸੀਂ ਇਨਸਾਨੀਅਤ ਦੀ ਨਾਤੇ ਆਏ ਸੀ ਜਾਂ ਕਿਸ ਪਰਪਸ ਨਾਲ ਆਏ ਸੀ ਸਾਡੇ ਉਸ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਨਾਲ ਮੇਰਾ ਪੂਰਾ ਬਠਿੰਡਾ ਸ਼ਹਿਰ ਖੜਾ ਸੀ ਕਈ ਸੰਸਥਾਵਾਂ ਜੁੜੀਆਂ ਸੀ ਜਿਹੜੀਆਂ ਸਾਡੇ ਹੱਕ ਲਈ ਲੜਨ ਲਈ ਤਿਆਰ ਸੀ ਸਿੱਧੂ ਮੂਸੇਵਾਲਾ ਦਾ ਪਿਤਾ ਸਾਡੇ ਨੇੜੇ ਗੋਲਣ ਲਈ ਆਇਆ ਸੀ ਨਵਜੋਤ ਸਿੱਧੂ ਬੋਲਣ ਵਾਸਤੇ ਆਏ ਸੀ ਸੋ ਸਾਰੇ ਇਨਸਾਨੀਅਤ ਦੇ ਨਾਤੇ ਆਏ ਸੀ ਨਾ ਕਿ ਉਹਨਾਂ ਦੇ ਕੋਈ ਰਿਸ਼ਤੇਦਾਰੀ ਦੇ ਮੈਡਮ ਤੁਸੀਂ ਤਾਂ ਮੇਰੇ ਪਤੀ ਦੇ ਮੂੰਹ ਬੋਲੀ ਭੈਣ ਬਣੇ ਸੀ ਨਾ ਤੁਸੀਂ ਤਾਂ ਉਹ ਹੱਕ ਵੀ ਨਹੀਂ ਅੜਾ ਕੀਤਾ ਨਾ ਤੁਸੀਂ ਇਨਸਾਨੀਅਤ ਦੇ ਖਾਤੇ ਰਾਏ ਸੀ ਨਾ ਕਿ ਮੂੰਹ ਬੋਲੀ ਭੈਣ ਬਣ ਦੇ ਨਾਤੇ ਆਏ ਸੀ ਉਸ ਵਕਤ ਜੇ ਜੋਸ਼ ਤੁਸੀਂ ਦਿਖਾਇਆ ਹੁੰਦਾ ਇਨਸਾਫ ਦੇ ਲਈ ਲੜਨ ਵਾਸਤੇ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਲੜਨ ਵਾਸਤੇ ਇਹ ਜੋਸ਼ ਉਸ ਟਾਈਮ ਦਿਖਾਇਆ ਹੁੰਦਾ ਤਾਂ ਸ਼ਾਇਦ ਤੁਹਾਨੂੰ ਵੀ ਇਨਸਾਫ ਮਿਲ ਜਾਂਦਾ ਤੁਸੀਂ ਤਾਂ ਕਿਸੇ ਹੋਰ ਹੀ ਮਕਸਦ ਵਾਸਤੇ ਆਏ ਸੀਗੇ ਔਰ ਜੋ ਧੱਕਾ ਤੁਸੀਂ ਉਸ ਟਾਈਮ ਸਾਡੇ ਨਾਲ ਕਰ ਗਏ ਉਹਦਾ ਨਤੀਜਾ ਅਸੀਂ ਅੱਜ ਤੱਕ ਉੱਤਰਿਆ ਨਾ ਸਾਨੂੰ ਇਨਸਾਫ ਨਹੀਂ ਲਿਆ ਤੇ ਤੁਹਾਡੇ ਕੀਤੇ ਗਏ ਉਸ ਵਕਤ ਧੱਕੇ ਦੇ ਨਾਲ ਪੂਰਾ ਬਠਿੰਡਾ ਸ਼ਹਿਰ ਪੂਰਾ ਪ੍ਰਸ਼ਾਸਨ ਸਾਡੇ ਖਿਲਾਫ ਹੋ ਗਿਆ ਲੋਕ ਸਾਨੂੰ ਥੂ ਥੂ ਕਰ ਰਹੇ ਕਿ ਅਸੀਂ ਆਪਣੀ ਮਰਜ਼ੀ ਚਲਾਈ ਤੁਸੀਂ ਪਰਿਵਾਰ ਦਾ ਮੈਂਬਰ ਬਣ ਕੇ ਉਸ ਵਕਤ ਜੋ ਵੀ ਕਰ ਗਏ ਫੈਸਲਾ ਉਸ ਦੀ ਜਾਣਕਾਰੀ ਨਾ ਮਿਲੂ ਸੀ ਤੇ ਨਾ ਮੇਰੇ ਬੱਚਿਆਂ ਨੂੰ ਸੀ ਜੀ ਅੱਜ ਤੁਸੀਂ ਲੜ ਰਹੇ ਹੋ ਤੁਸੀਂ ਠੀਕ ਠੀਕੇ ਲੋਕਾਂ ਨੂੰ ਦੱਸ ਰਹੇ ਹੋਗੇ ਮੇਰੇ ਹੱਥਾਂ 'ਚ ਖੂਨ ਬੈ ਡੁੱਲ ਗਏ ਮੇਰੇ ਪਤੀ ਦਾ ਮੇਰੇ ਬੱਚੇ ਦੇ ਸੱਟਾਂ ਵੱਜ ਗਈਆਂ ਮੈਡਮ ਅਸੀਂ ਤਾਂ ਉਸ ਵਕਤ ਆਪਣਾ ਸਾਰਾ ਕੁਝ ਹੀ ਖੋ ਦਿੱਤਾ ਸੀ ਤੇ ਤੁਸੀਂ ਇਨਸਾਨੀਅਤ ਦੇ ਨਾਤੇ ਕਿ ਤੂੰ ਮੂੰਹ ਬੋਲੀ ਭੈਣ ਦੇ ਨਾਤੇ ਕਿ ਤੈਨੂੰ ਤੇ ਇੱਕ ਔਰਤ ਦਾ ਦੁੱਖ ਵੀ ਉਸ ਟਾਈਮ ਸਮਝ ਨਹੀਂ ਆਇਆ ਕਿ ਉਸ ਵਕਤ ਕਿਸੇ ਔਰਤ ਦੀ ਤੂੰ ਮਦਦ ਕਰਨੀ ਚਾਹੀਦੀ ਤੈਨੂੰ ਅਸੀਂ ਆਪਣਾ ਸਾਰਾ ਕੁਝ ਖੋ ਦਿੱਤਾ ਲੇਕਿਨ ਤੂੰ ਜੋ ਲੋਕ ਸਾਡੇ ਨਾਲ ਖੜੇ ਸੀ ਰਲ ਕੇ ਜੋ ਸਾਡੇ ਲਈ ਇਨਸਾਫ ਦੇ ਲਈ ਲੜ ਰਹੇ ਸੀ ਸਾਡਾ ਮੇਰੇ ਬੱਚੇ ਉਸ ਟਾਈਮ ਅਨਾਥ ਹੋ ਗਏ ਤੈਨੂੰ ਉਦੋਂ ਵੀ ਤਰਸ ਨਹੀਂ ਆਇਆ ਸਿਰਫ ਤੂੰ ਆਪਣੀ ਬਦਮਾਨੀ ਕਰਨ ਲਈ ਆਪਣੀ ਈਗੋ ਸੈਟੀਸਫਾਈ ਕਰਨ ਲਈ ਤੂੰ ਸਾਰਾ ਕੁਝ ਆਪਣਾ ਮਨ ਮਰਜ਼ੀ ਚਲਾ ਗਈ ਅਫਸਾਰੇ ਕੋਲ ਤੇਰੇ ਲਿੰਕ ਸੀ ਤੇਰੀ ਪਾਵਰ ਸੀ ਜੇ ਉਹ ਪਾਵਰ ਤੂੰ ਸਾਡੇ ਇਨਸਾਫ ਵਾਸਤੇ ਦਿਖਾਈ ਹੁੰਦੀ ਤਾਂ ਸ਼ਾਇਦ ਸਾਡਾ ਵੀ ਕੁਝ ਬਣ ਗਿਆ ਹੁੰਦਾ ਅੱਜ ਅਸੀਂ ਦਾਦਾ ਨਹੀਂ ਠੋਕਰਾ ਨਾ ਖਾਰੇ ਹੁੰਦੇ ਸਾਡੇ ਮੇਰੇ ਪਤੀ ਹਰਜਿੰਦਰ ਸਿੰਘ ਮੈਲੇ ਨੂੰ ਇਨਸਾਫ ਮਿਲ ਚੁੱਕਾ ਹੁੰਦਾ ਤੇ ਉਹਦੇ ਬੱਚੇ ਜਿਹੜੇ ਅੱਜ ਜੋ ਭੁਗਤ ਰਹੇ ਨੇ ਉਹ ਸਾਰਾ ਕੁਝ ਸਾਨੂੰ ਅਗਨਾ ਸਹਣ ਕਰਨਾ ਪੈਂਦਾ ਜੇ ਤੂੰ ਸਹੀ ਚੱਲੀ ਹੁੰਦੀ ਤੇ ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀ ਆ ਉਸ ਵਕਤ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਸੀਗੇ ਲੇਕਿ ਸਾਡਾ ਸਾਥ ਦੇਣ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਦੀਆਂ ਨਹਾਉਂਦੇ ਤਲੀ ਹੋਈਆਂ ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀ ਆ ਤੂੰ ਸਾਡੇ ਵਾਂਗੂ ਬਰਬਾਦ ਕਰਨ ਦੇ ਤਲੀ ਹੋਈਆਂ ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀਗੀ ਅੱਜ ਇਹ ਪ੍ਰਸ਼ਾਸਨ ਅੱਜ ਇਹ ਪੁਲਿਸ ਸਭ ਤੈਨੂੰ ਦੁਸ਼ਮਣ ਲੱਗ ਰਹੇ ਉਸ ਵਕਤ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਰਜਿੰਦਰ ਜੀ ਮੇਲਾ ਜੀ ਦੀ ਜਸ ਸस्कार ਕਰਨ ਦੇ ਲਈ ਕਾਹੀ ਪਾਰੇ ਸੀ ਤੂੰ ਉਹਨਾਂ ਨਾਲ ਰਲ ਕੇ ਪਰਿਵਾਰ ਵੱਲੋਂ ਤੂੰ ਫੈਸਲਾ ਦੇਗੀ ਨਾ ਸੁਬ ਮੈਨੂੰ ਕੋਈ ਹੌਸਲੀ ਮੇਰੇ ਬੱਚੇ ਨਾਬਾਲਗ ਸੀ ਅਸੀਂ ਜਿਸ ਪੀੜਾ ਚੋਂ ਗੁਜ਼ਰੇ ਸੀ ਅਸੀਂ ਕਿਸੇ ਵੀ ਫੈਸਲੇ ਕਰਨ ਦੇ ਹੱਕ ਵਿੱਚ ਅਸੀਂ ਬਿਲਕੁਲ ਵੀ ਕਿਸੇ ਫੈਸਲੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ ਲੇਕਿਨ ਤੂੰ ਆਪਣੀ ਚਲਾਈ ਉੱਥੇ ਤੇ ਅੱਜ ਦਿਨੋਂ ਕਿਦਾਂ ਇਹ ਦੁੱਖ ਲੱਗ ਰਹਿਆਂ ਆ ਅੱਜ ਕਿਸ ਹੱਕ ਦੇ ਨਾਲ ਤੂੰ ਇਹ ਧਰਨੇ ਲਾ ਕੇ ਬੈਠੀ ਹੋਈਆਂ ਆ ਸਿਰਫ ਦੋ ਲੱਪੜੇ ਬੱਚਣ ਦੇ ਨਾਲ ਤੈਨੂੰ ਅੱਜ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ ਤੈਨੂੰ ਇਹ ਸਭ ਬੁਰੇ ਲੱਗਣ ਲੱਗੇ ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਗੀਆਂ ਲਹਾ ਰਿਆਂ ਤੇ ਉਹਨਾਂ ਨੂੰ ਇਦਾਂ ਹੀ ਬਰਬਾਦ ਕਰਾਂ ਮੇਰੀ ਲੋਕਾਂ ਨੂੰ ਵੀ ਲੈ ਕਿ ਇਹ ਮੈਡਮ ਸਿਰਫ ਆਪਣੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਬਲੂ ਬਣਾ ਰਹੀ ਹੈ ਤੇ ਆਪਣੇ ਪਿੱਛੇ ਲਾ ਰਹੀ ਹੈ ਲੋਕਾਂ ਨੂੰ ਵੀ ਲਾਂਗੇ ਸਿਰਫ ਸੱਚ ਸੁਣਨ ਸੱਚ ਨਾਲ ਸਾਥ ਦੇਣ ਜੇ ਕੁਝ ਅਫਸਰਾਂ ਨੇ ਕੁਝ ਕੋਈ ਕੰਮ ਕੀਤਾ ਹੈ ਤੇ ਉਹਦਾ ਉਹਨਾਂ ਸਹਿਰਨਾ ਗਾਂਧੀ ਬਜਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਹੈ ਨਾ ਝਟਪਟ ਤਾੜੀ ਇੱਕ ਹੱਥ ਨਾਲ ਨਹੀਂ ਹੋ ਰਹੀ ਮੈਡਮ ਅਗਰ ਕੋਈ ਮਿਸਟਰ ਬਾਠ ਨੇ ਵੀ ਕੁਝ ਅਗੋਂ ਕੋਈ ਕੀਤਾ ਹੋਊਗਾ ਉਹ ਜਾ ਕੰਮ ਤਾਂ ਹੀ ਦੋਨਾਂ ਤਰ੍ਹਾਂ ਦੀ ਲੜਾਈ ਹੋਈ ਆ ਜੋ ਵੀ ਹੋਇਆ ਚਲੋ ਵੰਡ ਭਾਗਾ ਹੋਇਆ ਹੋਣਾ ਨਹੀਂ ਸੀ ਚਾਹੀਦਾ ਲੇਕਿਨ ਮੈਂ ਤਾਂ ਇਹ ਯਾਦ ਦਿਲਾਉਣਾ ਚਾਹੀਦਾ ਤੁਹਾਨੂੰ ਤੁਹਾਨੂੰ ਇਹ ਦੱਸਣਾ ਚਾਹੀਦਾ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ ਇਹ ਤੁਹਾਡੇ ਅੱਗੇ ਹੀ ਆ ਰਿਹਾ ਹੈ ਸਾਹਮਣੇ ਦਨੋਏ ਸੋਚਣਾ ਸਮਝਣਾ ਚਾਹੀਦਾ ਹੈ ਤੁਸੀਂ ਅਗਰ ਇਹ ਇਨਸਾਫ ਦੀ ਲੜਾਈ ਹੈ ਹੱਕ ਦੀ ਲੜਾਈ ਹੈ ਧਰਨੇ ਲੱਗੇ ਜਿਹੜੇ ਤੁਸੀਂ ਅਜੇ ਲਾ ਰਹੇ ਹੋ ਸਿਰ ਦੋ ਥੱਪੜ ਵੱਜਣ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗਏ ਤੇ ਬਟਿਆਲਾ ਪਿੱਛੇ ਲਾ ਲਿਆ ਜੇ ਤੂੰ ਉਸ ਵਕਤ ਇਹ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ ਕਿਸੇ ਇਨਸਾਫ ਕਿਸੇ ਪਰਿਵਾਰ ਨੂੰ ਉਸ ਟਾਈਮੇ ਹੱਕ ਮਿਲ ਜਾਂਦਾ ਕਿ ਉਹ ਅੱਗੇ ਉਹਨੇ ਜ਼ਿੰਦਗੀ ਕਿਦਾਂ ਜੀਣੀ ਹੈ ਅਨਾਥ ਹੋਏ ਬੱਚਿਆਂ ਨੂੰ ਉਹਨਾਂ ਨੂੰ ਇਨਸਾਫ ਮਿਲ ਜਾਂਦਾ ਸਾਡੇ ਨਾਲ ਐਡਾ ਵੱਡਾ ਧੱਕਾ ਕਰਤੀ ਗਈ ਉਸ ਟਾਈਮ ਤੋਂ ਉਸ ਚੀਜ਼ ਨੂੰ ਯਾਦ ਕਰ ਤੇ ਫੇਰ ਧਰਨੇ ਲਾ ਕਿ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈ ਸੱਚ ਲਈ ਲੜਨਾ ਚਾਹੀਦਾ ਹੈ ਜਾਂ ਇਹ ਜਲੂਸ ਜਿਹੜਾ ਚੱਡ ਰਹੀ ਹੈ ਉਹਨਾਂ ਲਈ ਲੜਨਾ ਚਾਹੀਦਾ ਹੈ ਤੁਹਾਨੂੰ ਯਾਦ ਹੋਵੇਗਾ ਮੈਡਮ ਜੋ ਉਸ ਵਕਤ ਤੁਸੀਂ ਬਠਿੰਡੇ 'ਚ ਕੀਤਾ ਸਾਡੇ ਲੱਗੇ ਧਰਨੇ ਚ ਚਵਾ ਦਿੱਤੇ ਤੁਸੀਂ ਅਫਸਰशाही ਦੇ ਰੋਬ ਮਾਰ ਕੇ ਤੇ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਗੱਲ ਕੇ ਮੇਰੇ ਜੋ ਬਠਿੰਡਾ ਵਾਸੀ ਸਭ ਧਰਨੇ ਤੇ ਮੇਰੇ ਨਾਲ 7 ਦਿਨ ਲਈ ਬੈਠੇ ਸੀ ਤੁਸੀਂ ਉਹ ਸਭ ਚਕਵਾ ਦਿੱਤੇ ਤੁਸੀਂ ਕਿਸੇ ਨੂੰ ਵੀ ਉੱਥੇ ਬੈਠਣ ਦਾ ਹੱਕ ਨਹੀਂ ਦਿੱਤਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਫੈਸਲਾ ਕਰ ਦਿੱਤਾ ਮੈਂ ਤੁਹਾਡੇ ਨੂੰ ਤੁਹਾਨੂੰ ਇਹੀ ਗੁਜਾਰਸ਼ ਕਰਦੀ ਰਹੀ ਕਿ ਮੈਂ ਇੱਕ ਵਾਰਾ ਹੈਰੀਨਾ ਇੱਕ ਵਾਰਾ ਮੇਲੇ ਦਾ ਮੂੰਹ ਦੇਖਣਾ ਹੈ ਕਿ ਮੈਨੂੰ ਕਿਸੇ ਨੇ ਦਿਖਾਇਆ ਨਹੀਂ ਤੁਸੀਂ ਮੈਨੂੰ ਨਾਲ ਲੈ ਗਏ ਫੜ ਗਏ ਮੇਲੇ ਦਾ ਮੂੰਹ ਤੇ ਤੁਸੀਂ ਕੀਤੇ ਘਰ ਤੁਸੀਂ ਮੈਨੂੰ ਦਫ਼ਤਰਾਂ ਚ ਲੈ ਗਏ ਪੁਲਿਸ ਦੇ ਦਫ਼ਤਰਾਂ ਚ ਅਫਸਰਾਂ ਦੇ ਦਫ਼ਤਰਾਂ ਚ ਲੈ ਕੇ ਗਏ ਜਿੱਥੇ ਮੇਰੇ ਨਾਲ ਮੇਰਾ ਪਰਵਾਜ਼ ਮੇਰੇ ਮਗਰ ਮਗਰ ਭੱਜ ਰਿਹਾ ਸੀ ਤੁਸੀਂ ਦਰਵਾਜ਼ੇ ਬੰਦ ਕਰਾਂਗੇ ਤੁਸੀਂ ਇਹ ਤਾਂ ਕਿਸੇ ਨੂੰ ਹੰਦਾ ਨਹੀਂ ਬੜਾ ਲੈਣੇ सिर्फ अल करा सिर्फ मैं गल करा मैं गल करा अफसर ने अपने लिंक बनाए तो अपने नंबर फीड करा रहे अपने पति की दास करना आ उस वक्त पोजिशन दस बवा रहे मैनु उस वक्त कोई होश नहीं थी। ना कोई सुध सी क्योंकि जो, जो सापरिया तो बाद लाजमी सी लेकिन किसी भी किस्म का कोई भी साई हाँ भी फैसला नहीं होता ਉਹ ਤਾਂ ਸਾਰੇ ਇਹ ਦੁਨ ਦੇ ਚਕਵਾ ਦਿੱਤੇ ਲੱਗੇ ਹੋਏ ਜੋ ਕਿ ਲੋਕੀ ਇਨਸਾਫ ਦੀ ਮੰਗ ਕਰਨ ਲਈ ਪੜ੍ਹਦੇ ਸੀ ਇਹਨਾਂ ਸਭ ਕਰਨ ਦੇ ਬਾਅਦ ਵੀ ਤੁਹਾਡਾ ਮਨ ਨਹੀਂ ਭਰਿਆ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਦੀ ਆ ਮੈਡਮ ਬੀਤੂ ਬਾ ਜਦੋਂ ਮੇਰੇ ਪਤੀ ਦਾ ਸੰਸਕਾਰ ਤੁਸੀਂ ਕਰਵਾ ਦਿੱਤਾ ਮੇਰੇ ਨਾਬਾਲਗ ਬੱਚੇ ਤੋਂ ਇੰਨੇ پولیس ਦੇ ਵਿੱਚ ਕਿ ਰਹੇ ਹੋਏ ਤਾਂ ਤੁਸੀਂ ਇਹ ਘਾਹਤਾ ਕਿ ਪਰਿਵਾਰ ਦਾ ਫੈਸਲਾ ਹੈ ਸੰਸਕਾਰ ਕਰੋ ਤੇ ਧਰਨਾ ਚੱਕੋ ਤੇ ਤੁਸੀਂ ਲੋਕਾਂ ਨੂੰ ਮਤਲਬ ਇਹ ਗਿਆਨ ਕਿ ਤੁਸੀਂ ਕੌਣ ਹੁੰਦੇ ਹੋ ਇੱਥੇ ਬਠਣ ਵਾਲੇ ਤੁਸੀਂ ਸਾਰੇ ਰਫਾ ਦਫਾ ਕਰਾ ਦਿੱਤੇ ਸਾਰੇ ਭਜਾ ਦਿੱਤੇ ਤੁਸੀਂ संस्कार करवा देता मेरे बच्चे को बहा के हाल नहीं संस्कार तक रुक के चले गए भोगते नहीं रात एक करके फोन करते रहे पता नहीं की करा के गए मैडम सानू कुछ दसन देखा अगर सा फैसला होना है ਤੁਸੀਂ ਅੱਜ ਇੰਨੇ ਸਾਲ ਉਹ 1.5 ਸਾਲ ਹੋ ਚੱਲਿਆ ਹੈ ਤੁਸੀਂ ਸਾਡੀ ਸੁਣਦੇ ਬੋਧ ਨਹੀਂ ਕੀਤੀ ਸਾਡੇ ਨੰਬਰ ਬਲੌਕ ਪਾ ਦਿੱਤੇ ਤੁਸੀਂ ਇੱਕ ਵੀ ਕਾਲ ਚੱਕਰ ਦੀ ਜਵਾਬ ਨਹੀਂ ਉਠਾਈ ਤੁਸੀਂ ਨਾ ਕਦੀ ਕਾਲ ਕੀਤਾ ਨਾ ਸਾਡੀ ਪਹੁੰਚ ਕੇ ਤੁਸੀਂ ਤੋਂ ਬਲੌਕ ਲਿਸਟ ਚ ਪਾ ਦਿੱਤਾ ਤੇ ਮੈਂ ਦੇਖ ਰਹੀ ਹਾਂ ਕਿ ਇਹਦਾ ਮਸਲਾ ਭਕੜਾ ਜਾਣਿਆ ਤੇ ਬੜਿੰਦੇ ਤੋਂ ਕੁਝ ਮੇਰੇ ਜਦੋਂ ਪੜਾਵਾ ਨੇ ਇਸ ਦਾ ਬਾਅਦ ਚ ਕੀ ਤੇ ਅੱਜ ਤੁਸੀਂ ਸਾਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅੱਜ ਤੁਹਾਡਾ ਫੋਨ ਮੈਨੇ ਪ੍ਰਾ ਮੇਰੇ ਬੱਚੇ ਨੂੰ ਵੀ ਆਇਆ ਮੈਨੂੰ ਵੀ ਫੋਨ ਆਇਆ ਲੇਕਿਨ ਮੈਂ ਚੁੱਕ ਨਹੀਂ ਸਕੀ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ ਤੁਹਾਨੂੰ ਕਹਿਣ ਵਾਸਤੇ ਕਿਉਂਕਿ ਨਾ ਤਾਂ ਮੈਂ ਇਹਨਾਂ ਦਿਮਾਗ ਰੱਖਦੀ ਆ ਤੇ ਨਾ ਹੀ ਤੁਹਾਡੇ ਚ ਵੀ ਸਾਡੇ ਬੋਲਣ ਦੀ ਸ਼ਕਤੀ ਹੈ ਕਿ ਅਸੀਂ ਕਿਵੇਂ ਗੱਲ ਕਰ ਸਕਦੇ ਹਾਂ ਮੈਡਮ ਜੀ ਤੁਹਾਨੂੰ ਨੂੰ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਸਾਡੇ ਨਾਲ ਕਰ ਗਏ ਚਲੋ ਸਾਡਾ ਪਰਮਾਤਮਾ ਸਾਡੇ ਨਾਲ ਹੈ ਸਾਡਾ ਬਾਈ ਵੀ ਸਾਡੇ ਨਾਲ ਹੈ ਉਹ ਸਾਡੇ ਸਾਡੇ ਹੱਥ ਲਈ ਉਹ ਆਪੇ ਹੀ ਕੁਛ ਨਾ ਕੁਛ ਕਰੂਗਾ ਤੇ ਬਾਕੀ ਮੇਰੀ ਦੂਸਰੀ ਨੈਟ ਤੁਹਾਨੂੰ ਇਹ ਹੈ ਮੈਡਮ ਕਿ ਤੁਸੀਂ ਜੋ ਵੀ ਆਪਣੇ ਆਪ ਸੰਘਰਸ਼ ਲਈ ਜੋ ਵੀ ਕੁਛ ਕਰ ਰਹੇ ਹੋ ਤੁਸੀਂ ਬੇਸ਼ੱਕ ਕਰੋ ਲੇਕਿਨ ਥੋੜਾ ਹੁਣ ਮਰਿਆਦਾ ਦੇ ਵਿੱਚ ਰਹਿ ਕੇ ਕਰੋ ਤੇ ਜਿਆਦਾ ਬਿਹਤਰ ਹੋਏਗਾ ਇੱਕ ਘਰ ਤੋਂ ਅੰਦੇ ਨਾਤੇ ਇੱਕ ਤੁਸੀਂ ਤੇ ਮੂੰਹ ਬੁਲੀ ਭੈਣ ਕੋਲ ਸੀਗਾ ਨਾ ਉਸ ਨਾਤੇ ਵੀ ਤੁਹਾਨੂੰ ਰਹਿ ਦੇਣਾ ਚਾਹੀਦਾ ਕਿ ਜਿੰਨੇ ਤੁਸੀਂ ਇਹ ਗੰਦੀਆਂ ਗਾਲਾਂ ਪਕੜਿਓ ਭੈਣਾਂ ਦੇ ਵਾਸਤੇ ਉਹਨੂੰ ਥੋੜਾ ਜਿਹਾ ਕੰਟਰੋਲ ਕਰ ਲਓ ਤੇ ਬਾਕੀ ਜਿਵੇਂ ਤੁਹਾਡੀ ਇੱਛਾ ਤੁਸੀਂ ਕਰੀ ਜੋ